ਹਾਂਜੀ ਗਾਇਜ਼, ਹੁਣ ਕਰਦੇ ਆਪਾਂ ਵਲੋਗ ਦੀ ਸ਼ੁਰੂਆਤ। ਹੋਰ ਤੁਸੀਂ ਕਿੱਦਾਂ ਹੋਵੋਗੇ? ਤੇ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਤੇ ਗੋਲ ਗੱਪੇ ਵਾਲਿਆਂ ਤੇ ਪੈ ਗਿਆ ਛਾਪਾ। ਗੋਲ ਗੱਪੇ ਵਾਲਿਆਂ ਤੇ ਪੈ ਗਿਆ ਛਾਪਾ। ਆਪਾਂ ਜੀ ਹੁਣੀ ਪਾਉਣ ਦੇ ਛਾਪਾ। ਡਰਦੇ ਆ ਕਿਸੇ ਤੋਂ ਭਾਈ ਆਪਾਂ। ਆਲੇ ਦੁਆਲੇ ਲੋਕੀ ਬਹੁਤ ਇਕੱਠੇ ਹੋ ਗਏ ਆ ਤੇ ਕਹਿੰਦੇ ਫੂਡ ਲਾਇਸੈਂਸ ਸਾਡੇ ਤੋਂ ਹੈ ਨਹੀਂ, ਇੱਦਾਂ ਤੇ ਉੱਦਾਂ। ਲੋਕੀ ਹੁਣ ਚਾਲੀ ਰੁਪਏ ਦੇ ਗੋਲ ਗੱਪੇ ਖਾਊਗਾ, ਉਹਦੇ ਲਈ ਫੂਡ ਲਾਇਸੈਂਸ ਕੌਣ ਬਣਾਊਗਾ? ਲੋਕੀ ਆਪਣੇ ਦੂਜਿਆਂ ਨੂੰ ਉਹ ਬੇਇੱਜ਼ਤੀ ਕਰ ਦਿੰਦੇ ਆ। ਭਾਈ ਦਾ ਮੂੰਹ ਦੇਖ ਲੈ ਕਿੰਨਾ ਉਦਾਸ ਹੋ ਗਿਆ ਭਾਈ। ਕੋਈ ਚੱਕਰ ਹੀ ਨਹੀਂ ਗਾਇਸ ਜਿੱਦਾਂ ਕੁਛ ਆਹ ਭੁੰਨੂ ਭਾਜੀ ਆਪਣਾ, ਠੀਕ ਆ। ਕੋਈ ਕੰਮ ਕੁਮ ਕਰਾਉਣਾ ਹੋਏ ਤੁਸੀਂ ਸੱਦ ਸਕਦੇ ਇਹਨਾਂ ਨੂੰ, ਬਸ ਹਜ਼ਾਰ ਰੁਪਈਆ ਲੈਂਦੇ ਕੰਮ ਕਰਨ ਲਈ। ਜਿੱਦਾਂ ਮਰਜ਼ੀ ਆ ਭਾਜੀ ਯਾਰ, ਉਹ ਅਗਲਾ ਬੰਦਾ ਆਪਣੀ ਮਿਹਨਤ ਕਰਕੇ ਖਾਂਦੇ ਆ, ਤੁਸੀਂ ਵਿੱਚ ਕਾਤੇ ਬੋਲਣਾ, ਤੁਹਾਨੂੰ ਲੋੜ ਕੀ ਆ ਬੋਲਣ ਦੀ? ਦਸਾਂ ਦੇ ਗੋਲ ਗੱਪੇ ਹੁੰਦੇ, ਉਹਦੇ ਲਈ ਫੂਡ ਲਾਇਸੈਂਸ ਕੌਣ ਬਣਾਊਗਾ? ਤੇ ਆਪਾਂ ਹੁਣ ਆਪਣੀ ਦੁਕਾਨ ਤੇ ਬੈਠੇ ਨਹੀਂ ਆ, ਖੜੇ ਆ। ਤੇ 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 ਕੀ ਕਰੀਏ? ਭਾਜੀ ਬੈਠਾ। ਲਾਈਕ ਕਰ ਦੋ, ਚੈਨਲ ਸਬਸਕ੍ਰਾਈਬ ਕਰ ਦੋ, ਬਾਕੀ ਦਾ ਵਲੋਗ ਸਾਡੇ ਨਾਲ ਜੁੜੇ ਰਹੋ, ਆਪਾਂ ਬਾਕੀ ਦਾ ਵਲੋਗ ਤੁਹਾਨੂੰ ਦਿਖਾਉਨੇ ਆ। ਲੋ ਜੀ, ਹੁਣ ਆਪਾਂ ਬੈ- ਬੈਠ ਗਏ ਆ, ਸਾਨੂੰ ਉੱਦਾਂ ਵੀ ਕੋਈ ਕੰਮ ਨਹੀਂ ਹੁੰਦਾ। ਹੁਣ ਵੀ
ਅਸੀਂ ਬਾਹਰ ਬੈਠੇ ਆ ਤੇ ਕਸਟਮਰ ਦੇਖਣ ਦੇ ਆ ਤੇ ਸਾਡੇ ਨਾਲ ਹੈਗਾ ਪ੍ਰੀਤਮ ਭਰਾ ਆਪਣਾ ਤੇ ਕਸਟਮਰ ਅੰਦਰ ਆ ਤੇ ਅਸੀਂ ਬਾਹਰ ਆ।
ਕਸਟਮਰ ਅੰਦਰ ਪ੍ਰੀਤਮ ਭਰਾ। ਤੇ ਅੱਜ ਪਾਪਾ ਦੀ ਪਰੀ ਪਿੰਡ ਉੱਥੇ ਗਏ ਸੀ ਘਰ ਨੂੰ ਜਲੰਧਰ, ਤੇ ਅੱਜ ਸਕੂਲ ਨੂੰ ਪੂਰੀ। ਲੋ ਜੀ, ਹੁਣ ਸ਼ੌਂਕੀ ਭਾਜੀ ਲੱਗਾ ਵਾ ਸਮਾਨ ਚੱਕਣ, ਛੇਤੀ ਸਮਾਨ ਚੱਕ, ਛੇਤੀ ਨਹੀਂ ਮਤਲਬ ਲੇਟ ਹੀ ਆ। ਟਾਈਮ ਟਾਈਮ ਹੋ ਗਿਆ ਸਵਾ ਅੱਠ ਤੇ ਸ਼ੌਂਕੀ ਭਾਈ ਲੱਗਾ ਸਮਾਨ ਚੱਕਣ, ਨਾਲ ਪ੍ਰੀਤਮ ਭਰਾ ਵੀ ਹੈਗਾ। ਬਿਸਕੁਟ ਇਹ ਹੋ ਗਏ ਸਲਾਬ ਗਏ ਆ, ਤਾਂ ਇਹਨੂੰ ਆਪਾਂ ਕਰਾਂਗੇ ਦਾ ਸਵਾਹਾ। ਤੇ ਬਿਸਕੁਟ ਲੱਗ ਗਏ ਸਲਾਬ, ਤੇ ਹੁਣ ਆਪਾਂ ਚੱਲੇ ਆ ਇੱਦਾਂ ਹੀ ਘੁੰਮਣ। ਤੇ ਹੁਣ ਲੱਖੋ ਲਾ ਤੇ ਹੁਣ ਆਪਾਂ ਦਿਖਾ ਸਕਦੇ ਗੋਲ ਗੱਪੇ ਵਾਲੇ ਕੋਲ ਅੱਜ ਵੀ ਰਸ਼ ਆ। ਚੋਪੜਾ ਇਲੈਕਟ੍ਰੋਨਿਕ ਬੰਦ ਹੋਣ ਵਾਲੀ ਆ। ਉਹ ਉਧਰ ਉਧਰ ਮਾਹੌਲ ਪੂਰਾ ਵੇ ਵੀ ਆ। ਤੇ ਭਾਜੀ ਹੁਣ ਇੱਥੇ ਖੜੇ ਦਾ ਸ਼ੌਂਕੀ ਭਾਈ, ਸ਼ੌਂਕੀ ਭਾਈ, ਸ਼ੌਂਕੀ ਭਾਈ ਲੱਗਾ ਵਾ ਸਮਾਨ ਚੱਕਣ। ਸ਼ੌਂਕੀ ਭਾਈ ਲੱਗਾ, ਸ਼ੌਂਕੀ ਭਾਈ ਲੱਗਾ ਸਮਾਨ ਚੱਕਣ। ਲੋ ਜੀ, ਹੁਣ ਆਪਾਂ ਸਮਾਨ ਸਮੂਨ ਅੱਧਾ ਵਾ ਇੱਧਰ ਉਹ ਲੱਗੇ ਆ ਕ- ਉਹ ਕਰਨ। ਹੋਰ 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 ਤੁਹਾਨੂੰ ਲੁਕ ਛੁਪ ਕੇ ਤੁਹਾਨੂੰ ਦਿਖਾਉਂਦੇ ਆ ਮਾਹੌਲ।
ਉਹ ਆ ਗਏ ਜੀ ਸਾਡੇ ਵੱਡੇ ਬਾਊ ਜੀ, ਆਪਣੀ ਟਾਰਜਨ ਨੂੰ ਲੈ ਕੇ ਚੱਲੇ ਆ। ਆਹ ਚੱਕ ਲਓ ਭਾਜੀ, ਆਹ ਚੱਕ ਲਓ। ਓਕੇ।
ਮਾਮਾ ਇੱਕ ਹੀ ਗਾਂ ਹੁਣ ਲੈ ਕੇ ਅੱਧਾ ਘੰਟੇ ਤੋਂ ਜ਼ਿਆਦਾ ਹੋ ਗਿਆ।
ਆਹੋ, ਮੈਂ ਕਰਦਾ, ਮੈਂ ਕਰਦਾ ਸਹੀ।
ਟਾਈਮ ਹੀ ਨਹੀਂ ਲੱਗਾ ਬਲੌਗ ਬਣਾਉਣ ਦਾ, ਜਿਹਨੂੰ ਕਹਿੰਦੇ ਆ ਇੱਕ ਮਿੰਟ ਵੀ ਟਾਈਮ ਨਹੀਂ ਲੱਗਾ ਸੀਗਾ। ਸੇਲ ਆਪਾਂ ਕੱਲ੍ਹ ਵੀ ਲਾਈ ਸੀ, ਸੇਲ ਆਪਣੀ ਅੱਜ ਵੀ ਚੱਲਣ ਦੀ ਓ ਆ, ਇਸ ਕਰਕੇ ਆਪਾਂ ਬਹੁਤ ਜ਼ਿਆਦਾ ਬਿਜੀ ਸੀਗੇ ਤੇ ਹੁਣ ਟਾਈਮ ਲੱਗਾ, ਇਸ ਟਾਈਮ ਦੇਖ ਲਓ। ਬਾਕੀ ਤੁਹਾਨੂੰ ਚੈੱਕ ਕਰਾਉਂਦੇ ਆ, ਹਨੇਰਾ ਹੋ ਗਿਆ ਆ। ਇਹ ਭਾਜੀ ਜਿਹੜੇ ਆਪਣੇ ਨਵੇਂ ਆ, ਇਹ ਆਪਾਂ ਸ਼ੂਜ਼ ਲਾਇਓ ਆ। ਚੱਲਾਂ ਓਕੇ, ਤੇਰੀ ਵੀਡੀਓ ਬਣਾ ਲਾਣੀ ਆਪਾਂ ਹੁਣ। ਹਨੇਰੀ ਆਉਂਦੀ ਆ ਤੇ ਬਲਬ ਹਿੱਲਣ ਦਿਆ ਆ। ਹਾਂਜੀ ਗਾਇਜ਼, ਕਿਉਂਕਿ ਮੀਂਹ ਦੀ ਹਿਸਾਬ ਨਾਲ ਹੋ ਗਈ, ਹਵਾ ਵਗਣ ਲੱਗ ਪਈ ਆ ਤੇ ਇਹ ਜਿਹੜੇ ਰੈਕ ਰੂਕ ਸਾਰੇ ਪਏ ਸੀਗੇ, ਇਹ ਹੁਣ ਚੱਕ ਕੇ ਇੱਧਰ ਰੱਖ ਲਾਣੇ, ਅੰਦਰ ਰੱਖ ਲਾਣੇ ਆ। ਠੀਕ ਆ ਜੀ, ਤਾਰਾਂ ਜੁੜ ਗਈਆਂ, ਲਾਈਟ ਚੱਲ ਗਈ ਆ। ਬਿਜਲੀ ਦਾ ਕੋਈ ਪਤਾ ਨਹੀਂ, ਮੀਂਹ ਦਾ ਵੀ ਨਹੀਂ ਪਤਾ ਹੈਗਾ। ਠੀਕ ਆ, ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ ਸਾਡਾ ਜੀ। ਲੋ ਜੀ ਗਾਇਸ, ਤੁਹਾਨੂੰ ਪਤਾ ਹੈ ਕਿ ਹਨੇਰਾ ਹੋ ਹੀ ਗਿਆ ਆ, ਹਨੇਰਾ ਹੋ ਗਿਆ ਆ ਤੇ ਆਪਾਂ ਰੈਕ ਰੂਕ ਹੁਣ ਲੱਗੇ ਅੰਦਰ ਰੱਖਣ। ਠੀਕ ਆ ਜੀ, ਤੇ ਇਹ ਹੈਗਾ ਪ੍ਰਿਆਂਸ਼ੂ ਲੱਗਾ ਆ ਅੰਦਰੋਂ ਬੂਟ ਲਿਆ ਕੇ ਜਿਹੜੇ ਖਾਲੀ ਹੋ ਗਏ ਰੈਕ ਉਹਨਾਂ ਵਿੱਚ ਲਾਉਣ ਦਿਆ ਆ। ਬਾਕੀ ਤੁਹਾਨੂੰ ਪਿੱਛੇ ਵੀ ਆਪਾਂ ਝਾਤੀ ਮਰਾਉਂਦੇ ਆ ਕੀ ਪਿੱਛੇ ਚੱਲ ਰਿਹਾ ਮਾਹੌਲ ਚਾਲ। ਲੋ ਜੀ ਗਾਇਸ, ਪਿਛਲਾ ਮਾਹੌਲ ਚਾਲ ਦੇਖ ਲਓ ਕਿੱਦਾਂ ਖਲਾਰਾ ਪਾਇਆ ਆ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਮਾੜੇ ਆਪਾਂ ਹੁਣ ਇਹਨਾਂ ਨੂੰ ਸੈਟਿੰਗ ਕਰਾਂਗੇ ਇਹਨਾਂ ਦੀ। ਠੀਕ ਆ ਜੀ, ਸ਼ੂਜ਼ ਆਪਾਂ ਲਾਤੇ ਛੇ ਸੌ ਪੰਜਾਹ ਰੁਪਈਏ, ਜਿਹੜਾ ਮਰਜ਼ੀ ਲੈ ਜਾਓ ਆਣ ਕੇ। ਛੇ ਸੌ ਪੰਜਾਹ ਰੁਪਈਏ ਰੇਟ ਆ ਇਹਦਾ। ਬੂਟ ਤਾਂ ਉੱਦਾਂ ਮਹਿੰਗੇ ਆ, ਸੇਲ 'ਚ ਆਪਾਂ ਕੱਢ ਦੇਣੇ, ਸੇਲ 'ਚ ਆਪਾਂ ਸਾਰੇ ਹੀ ਕੱਢ ਦੇਣੇ ਆ। ਠੀਕ ਆ ਜੀ, ਬਾਕੀ ਗਾਇਸ ਤੁਸੀਂ ਚੈਨਲ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਓ, ਪੀ ਵੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ ਸਾਡਾ ਆ, ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਭਰਾ ਆਪਣੇ ਕਰ ਲੈਣ ਚੈਨਲ ਸਾਡੇ ਨੂੰ ਸਬਸਕ੍ਰਾਈਬ ਜੀ। ਠੀਕ ਆ, ਇੱਥੇ ਕਰਦੇ ਆ ਆਪਾਂ ਬਲੌਗ ਦੀ ਐਂਡਿੰਗ। ਠੀਕ ਆ ਜੀ, ਬਾਕੀ ਤੁਹਾਨੂੰ ਕੱਲ੍ਹ ਦਾ ਬਲੌਗ ਵਿਖਾਵਾਂਗੇ, ਪੀ ਬੀ ਜ਼ੀਰੋ ਅੱਠ ਡੇਲੀ ਬਲੌਗ। ਠੀਕ ਆ ਜੀ, thank you, ਧੰਨਵਾਦ।